ਇਹ ਦੇਖੋ ਜੀ, ਰੋਪੜ ਸ਼ਹਿਰ ਦੇ ਵਿੱਚ ਵੀ ਬਿਨਾਂ ਡਰਾਈਵਰ ਤੋਂ ਗੱਡੀ ਚੱਲ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਗੱਡੀ ਦੇ ਵਿੱਚ ਕੋਈ ਭੂਤ ਆ ਗਿਆ ਵਾ, ਕੋਈ ਰਿਮੋਟ ਚਲਾ ਰਿਹਾ ਵਾ, ਕੋਈ ਫੋਨ ਚਲਾ ਰਿਹਾ ਗੱਡੀ ਨੂੰ, ਪਰ ਗੱਡੀ ਆਪਣੇ ਆਪ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਕੋਈ ਡਰਾਈਵਰ ਨਹੀਂ ਹੈ। ਇਹ ਦੇਖੋ, ਤੇ ਆਪਾਂ ਬਾਹਰ ਆ, ਡਰਾਈਵਰ ਕੋਈ ਨਹੀਂ ਹੈਗਾ ਤੇ ਚੜ੍ਹਾਈ ਗੱਡੀ ਚੜ੍ਹਦੀ ਪਈ ਹੈ। ਇਹ ਦੇਖੋ, ਚੜ੍ਹਾਈ ਵੀ ਪੂਰੀ ਆ, ਐ ਨਹੀਂ ਹੈਗੀ ਵੀ ਚੜ੍ਹਾਈ ਨਹੀਂ ਹੈਗੀ, ਚੜ੍ਹਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਬਹੁਤ ਤੁਸੀਂ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਕਿ ਗੱਡੀਆਂ ਆਪਣੇ ਆਪ ਚੱਲ ਰਹੀਆਂ ਵਾ, ਕੋਈ ਡਰਾਈਵਰ ਨਹੀਂ ਹੈਗਾ। ਸਾਰੀ ਐ ਵੀਡੀਓ ਹਊਆ ਬਣਾ ਕੇ ਤੁਹਾਨੂੰ ਵਿਖਾ ਦਿੰਦੇ ਆ ਕਿ ਬਿਨਾਂ ਡਰਾਈਵਰ ਤੋਂ ਗੱਡੀ ਚੱਲ ਰਹੀ ਆ, ਚਾਹੇ ਚਾਹੇ ਰਾਤ ਦਾ ਸੀਨ ਵਿੱਚ ਪਾ ਦੇਣਗੇ ਵੀ ਦੇਖੋ ਜੀ ਇਹਨੂੰ ਭੂਤ ਚਲਾ ਰਿਹਾ ਵਾ, ਦੇਖੋ ਜੀ ਆਤਮਾ ਦੇ ਨਾਲ ਗੱਡੀ ਚੱਲ ਰਹੀ ਆ। ਇਹੋ ਜਿਹਾ ਕੁਝ ਨਹੀਂ ਹੁੰਦਾ, ਇੱਕ ਸਾਇੰਸ ਹੀ ਆ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਵੀ ਗੱਡੀ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਇਹ ਪਿੱਛੇ ਢਲਾਣ ਤੇ ਜਾਊਗੀ ਵੀ ਬੈਕ ਤੇ ਆਊਗੀ ਵੀ ਆਪਣੇ ਆਪ ਚੜ੍ਹਾਈ ਚੜ੍ਹ ਕੇ। ਇੱਥੇ ਨਹੀਂ ਇਕੱਲਾ, ਪਹਾੜਾਂ ਦੇ ਵਿੱਚ ਵੀ ਇਹ ਗੱਡੀਆਂ ਚੱਲ ਜਾਂਦੀਆਂ ਵਾ। ਉਹਦਾ ਅਸਲ ਸੱਚ ਕੀ ਹੈ, ਉਹ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਵਿਖਾਉਂਦੇ ਆ। ਪਹਿਲਾਂ ਇਹ ਵੀਡੀਓ ਮਾੜੀ ਜੀ ਦੇਖੋ ਵੀ ਗੱਡੀ ਕਿਵੇਂ ਜਾਂਦੀ ਹੈ ਬਿਨਾਂ ਡਰਾਈਵਰ ਤੋਂ, ਕਿਵੇਂ ਚੜ੍ਹ ਕੇ ਚੜ੍ਹਾਈ ਆਉਂਦੀ ਹੈ ਬਿਨਾਂ ਡਰਾਈਵਰ ਤੋਂ। ਇਹ ਦੇਖੋ, ਡਰਾਈਵਰ ਵਿੱਚ ਹੈ ਨਹੀਂ, ਇਹ ਫੋਨ ਚਲਾ ਰਿਹਾ ਕਿ ਬੈਗ ਚਲਾ ਰਿਹਾ, ਤੁਸੀਂ ਦੇਖ ਸਕਦੇ ਹੋ। ਆਪਾਂ ਬਾਹਰ ਆ, ਡਰਾਈਵਰ ਕੋਈ ਨਹੀਂ ਹੈਗਾ ਤੇ ਚੜ੍ਹਾਈ ਗੱਡੀ ਚੜ੍ਹਦੀ ਪਈ ਹੈ। ਇਹ ਦੇਖੋ, ਚੜ੍ਹਾਈ ਵੀ ਪੂਰੀ ਆ, ਐ ਨਹੀਂ ਹੈਗੀ ਵੀ ਚੜ੍ਹਾਈ ਨਹੀਂ ਹੈਗੀ, ਚੜ੍ਹਾਈ ਵੀ ਪੂਰੀ ਹੈ ਤੇ ਗੱਡੀ ਦੇਖੋ ਆਪਣੇ ਆਪ ਹੀ ਚੜ੍ਹ ਰਹੀ ਹੈ ਤੇ ਆਪਾਂ ਪਿੱਛੇ ਪਿੱਛੇ ਗੱਡੀ ਦੇ ਆ ਰਹੇ ਆ। ਇਹ ਜਿਹੜੀ ਅੱਜ ਕੱਲ ਤੁਸੀਂ ਫੇਕ ਵੀਡੀਓ ਦੇਖਦੇ ਹੋ ਨਾ, ਭੂਤ ਚਲਾ ਰਿਹਾ ਜੀ, ਆਹ ਹੋ ਰਿਹਾ ਜੀ, ਇਹ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹਦੇ ਵਿੱਚ ਕੀ ਸੱਚ ਆ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆ। ਕੋਈ ਡਰਾਈਵਰ ਨਹੀਂ ਇਹਦੇ ਵਿੱਚ, ਬਸ ਫੋਨ ਪਿਆ ਪਰੇ ਇੱਕ, ਉਹ ਫੋਨ ਗੱਡੀ ਚਲਾ ਨਹੀਂ ਸਕਦਾ। ਇੱਕ ਬੈਗ ਪਿਆ ਵਾ, ਕਿਹਨੇ ਚਲਾਉਣੀ ਆ ਗੱਡੀ? ਗੱਡੀ ਇਹ ਕਿਵੇਂ ਚੱਲਦੀ, ਉਹ ਆਪਾਂ ਤੁਹਾਨੂੰ ਅਸਲ ਇਹਦਾ ਸੱਚ ਦੱਸਦੇ ਆ, ਕਿਉਂਕਿ ਬਹੁਤ ਲੋਕ ਜਿਹੜੇ ਫੇਕ ਵੀਡੀਓ ਬਣਾ ਰਹੇ ਆ ਵੀ ਇਹ ਆਪਣੇ ਆਪ ਸਕੂਟੀਆਂ ਚੱਲ ਗਈਆਂ ਜੀ, ਆਪਣੇ ਆਪ ਜਿਹੜੀਆਂ ਗੱਡੀਆਂ ਚੱਲ ਗਈਆਂ। ਉਹਦਾ ਅਸਲ ਸੱਚ ਕੀ, ਉਹ ਆਪਾਂ ਤੁਹਾਨੂੰ ਅੱਜ ਦੱਸਦੇ। ਹੁਣ ਤੁਸੀਂ ਦੇਖ ਹੀ ਲਿਆ ਕਿ ਕਿਵੇਂ ਆਪਣੀ ਇਹ ਰਾਣੀ ਆਪਣੇ ਆਪ ਚੜ੍ਹ ਕੇ ਆਈ ਹੈ ਤੇ ਆਪਣੇ ਆਪ ਇਹ ਬੈਕ ਵੀ ਗਈ ਸੀਗੀ। ਇਹ ਜਿਹੜੀ ਇਹ ਨੌਲੇਜ ਵਾਲੀ ਥੋੜੀ ਜਿਹੀ ਗੱਲ ਹੁੰਦੀ ਹੈ, ਜਿਹਨੂੰ ਕਿ ਆਪਣਾ ਪੰਜਾਬ ਪਤਾ ਨਹੀਂ ਕਿੱਧਰਲੇ ਪਾਸੇ ਕੀ ਇਹ ਆਪਣਾ ਪੰਜਾਬ ਨਹੀਂ ਸੀ ਵੀ ਇਦਾਂ ਦੀਆਂ ਫੇਕ ਵੀਡੀਓ ਵਿਖਾ ਕੇ, ਸੋਸ਼ਲ ਮੀਡੀਆ ਹੁੰਦਾ ਜਾਣਕਾਰੀ ਵਾਸਤੇ, ਪਰ ਉਹਦੇ ਉੱਤੇ ਫੇਕ ਵੀਡੀਓ ਵਿਖਾ ਕੇ ਡਰਾ ਕੇ ਲੋਕਾਂ ਨੂੰ, ਆਪਣੇ ਖਾਸ ਕਰਕੇ ਪੰਜਾਬੀ ਭਾਈ ਤਾਂ ਨਾ ਇਹੋ ਜਿਹਾ ਕਰਨ। ਬਹੁਤ ਜ਼ਿਆਦਾ ਸੰਗਰੂਰ ਵਾਲੀ ਸਾਈਡ ਤੋਂ ਵੀ ਇਹੋ ਜਿਹੀ ਵੀਡੀਓ ਬਣਾਉਂਦੇ ਨੇ। ਇੱਕ ਪਿੱਛੇ ਜਿਹੇ ਵੀਡੀਓ ਬਹੁਤ ਵਾਇਰਲ ਹੋ ਰਹੀ ਸੀ ਰੋਪੜ ਤੋਂ ਵੀ ਜੀ, ਦੇਖੋ ਜੀ ਸਕੂਟੀ ਆਪਣੇ ਆਪ ਜਿਹੜੀ ਜਾ ਰਹੀ ਆ, ਬਿਨਾਂ ਡਰਾਈਵਰ ਤੋਂ ਸਕੂਟੀ ਚੱਲ ਰਹੀ ਆ, ਬਹੁਤ ਖੌਫ ਦਾ ਮਾਹੌਲ ਆ ਉਹ ਵਾ ਜੇ, ਕਿਉਂਕਿ ਖੌਫ ਦਾ ਮਾਹੌਲ ਤੇ ਸੋਸ਼ਲ ਮੀਡੀਆ ਤੇ ਇਹੋ ਜਿਹੀ ਵੀਡੀਓ ਬਣਾ ਕੇ ਪਾ ਦਿੰਦੇ ਆ। ਉਹ ਸਕੂਟੀ ਦੇ ਉੱਤੇ ਬੰਦਾ ਬੈਠਾ ਹੋਇਆ ਸੀ, ਉਹਨੇ ਹਰੇ ਕੱਪੜੇ ਪਾਏ ਹੋਏ ਸੀ। ਜਿਵੇਂ ਐਡੀਟਿੰਗ ਜਿਹੜੇ ਕਰਦੇ ਉਹਨਾਂ ਨੂੰ ਪਤਾ ਵਾ ਗ੍ਰੀਨ ਸਕਰੀਨ ਤੇ ਜਿਹੜੀ ਉਹ ਜਿਹੜਾ ਵਾ ਫੋਟੋ ਸਾਹਮਣੇ ਨਹੀਂ ਆਉਣੀ, ਇਸ ਕਰਕੇ ਉਹ ਜਿਹੜੀ ਵੀਡੀਓ ਇਦਾਂ ਦੀ ਬਣਾਈ ਗਈ ਸੀਗੀ। ਇਹ ਆਪਾਂ ਸਾਰਾ ਤੁਹਾਨੂੰ ਦੱਸ ਦਿੱਤਾ ਵੀ ਕਿਵੇਂ ਆਟੋਮੈਟਿਕ ਜਿਹੜੀਆਂ ਗੱਡੀਆਂ ਅੱਜ ਕੱਲ ਆਉਂਦੀਆਂ ਵਾ, ਉਹ ਆਪਣੇ ਆਪ ਚੜ੍ਹਾਈ ਵੀ ਚੜ੍ਹ ਜਾਂਦੀਆਂ, ਆਪਣੇ ਆਪ ਬਿਨਾਂ ਡਰਾਈਵਰ ਦੇ ਹੱਥ ਛੱਡੇ ਉਹ ਚੱਲਦੀਆਂ ਵੀ ਰਹਿੰਦੀਆਂ ਵਾ। ਇਦਾਂ ਹੀ ਸਕੂਟੀਆਂ ਵੀ ਆਈਆਂ ਹੈਗੀਆਂ। ਇਹ ਨਿੱਕੀ ਜਿਹੀ ਜਿਹੜੀ ਆ ਨੌਲੇਜ ਵਾਲੀ ਗੱਲ ਆ। ਘਰੇ ਮੇਰੇ ਵਰਗੀਆਂ ਬੀਬੀਆਂ ਬੈਠੀਆਂ ਨਾ, ਉਹ ਡਰ ਜਾਣਗੀਆਂ, ਹੋ ਹਾਏ ਗੱਡੀ ਆਪਣੇ ਆਪ ਹੀ ਚੱਲੀ ਜਾਂਦੀ ਆ, ਡਰਾਈਵਰ ਵੀ ਨਹੀਂ ਵਿੱਚ ਹੈਗਾ ਭੈਣਾ, ਸਕੂਟੀ ਵੀ ਆਪਣੇ ਆਪ ਚੱਲੀ ਜਾਂਦੀ ਤੇ ਸਾਡੀ ਗੱਡੀ ਦੇ ਵਿੱਚ ਵੀ ਕੋਈ ਡਰਾਈਵਰ ਨਹੀਂ ਹੈਗਾ। ਇਹ ਤੁਸੀਂ ਵੇਖ ਸਕਦੇ ਸੀਗੇ ਵੀ ਖਾਲੀ ਗੱਡੀ ਆਪਣੀ ਚੱਲ ਰਹੀ ਸੀਗੀ ਬਿਨਾਂ ਡਰਾਈਵਰ ਤੋਂ ਤੇ ਗੱਡੀ ਵੀ ਆਪਣੀ ਇਹ ਨਵੀਂ ਹੈ ਜੀ। ਇਹ ਸਿਰਫ ਆਪਾਂ ਰਿਸਕ ਲਿਆ ਵਾ ਤੁਹਾਨੂੰ ਇਹ ਨੌਲੇਜ ਦੇਣ ਵਾਸਤੇ ਵੀ ਗਲਤ ਰਸਤੇ ਵੱਲ ਨਾ ਜਾਓ, ਗਲਤ ਜਿਹੜੀ ਨੌਲੇਜ ਨਾ ਲਓ, ਜਿਹੜੀ ਸਹੀ ਨੌਲੇਜ ਹੈ ਨਾ ਉਹ ਲਓ ਤੁਸੀਂ।
ਵੀ ਇਹ ਜਿਹੜਾ ਸਾਰਾ ਕੁਝ ਫੇਕ ਵਿਖਾ ਰਿਹਾ, ਡਰਾ ਰਿਹਾ, ਤੁਹਾਨੂੰ ਧਮਕਾ ਰਿਹਾ। ਬੱਚਿਆਂ ਨੂੰ ਇੱਕ ਮੈਂਟਲੀ ਟੌਰਚਰ ਤੇ ਪ੍ਰੈਸ਼ਰ ਦੇ ਨਾਲ ਉਹ ਜਿਹੜਾ ਤੰਗ ਕੀਤਾ ਜਾ ਰਿਹਾ ਵਾ, ਕਿਉਂਕਿ ਬੱਚੇ ਸੋਚਣ ਤੇ ਮਜਬੂਰ ਹੋ ਜਾਂਦੇ ਆ ਜਿਹੜੇ ਭੋਲੇ ਭਾਲੇ ਹੁੰਦੇ, ਕਿਉਂਕਿ ਅੱਜ ਕੱਲ ਵੈਸੇ ਬੱਚਿਆਂ ਨੂੰ ਵੀ ਪਤਾ ਵਾ ਜਿਹੜੀ ਆਟੋਮੈਟਿਕ ਗੱਡੀਆਂ ਆਉਂਦੀਆਂ, ਆਟੋਮੈਟਿਕ ਸਕੂਟੀਆਂ ਆਉਂਦੀਆਂ ਨਾ, ਉਹ ਆਪਣੇ ਆਪ ਹੀ ਇਹ ਜਿਹੜਾ ਕੰਮ ਕਰਦੀਆਂ ਨੇ। ਬਾਕੀ ਇਕੱਲੀ ਆਟੋਮੈਟਿਕ ਗੱਡੀ ਨਹੀਂ ਹੈ, ਤੁਸੀਂ ਗੇਅਰ ਵਾਲੀ ਗੱਡੀ ਨੂੰ ਵੀ ਗੇਅਰ ਪਾ ਕੇ ਛੱਡ ਦੋਗੇ, ਤੁਹਾਨੂੰ ਪਤਾ ਉਹ ਆਪਣੇ ਆਪ ਬੈਕ ਵੀ ਚੱਲ ਜਾਣੀ ਹੈ ਤੇ ਆਪਣੇ ਆਪ ਉਹ ਜਿਹੜੀ ਸਿੱਧੀ ਵੀ ਆ ਜਾਣੀ ਆ। ਬਾਕੀ ਇਹ ਜਿਹੜੀ ਆ ਆਪਾਂ ਵੀਡੀਓ ਬਣਾਈ ਸੀ, ਇੰਨਾ ਕੁ ਰਿਸਕ ਜਿਹੜਾ ਆਪਣੀ ਗੱਡੀ ਤੇ ਆਪਾਂ ਲਿਆ ਸੀਗਾ, ਉਹ ਸਿਰਫ ਇਸੇ ਕਰਕੇ ਲਿਆ ਸੀਗਾ ਕਿ ਤੁਹਾਨੂੰ ਨੌਲੇਜ ਦੇ ਸਕੀਏ। ਬਾਕੀ ਤੁਸੀਂ ਇਹ ਗੱਡੀ ਦੇਖਿਆ ਸੀਗਾ ਵੀ ਓਵਰ ਕੰਟਰੋਲ ਵੀ ਹੋ ਰਹੀ ਸੀ। ਇਹੋ ਜੀ ਕੋਈ ਵੀ ਜਿਹੜੀ ਹਰਕਤ ਆ ਉਹ ਤੁਸੀਂ ਆਪਦੇ ਘਰੇ ਨਾ ਕਰਿਓ ਵੀ ਸਾਡੀ ਵੀਡੀਓ ਵੇਖ ਕੇ ਤੁਸੀਂ ਕਹੋ ਵੀ ਅਸੀਂ ਵੀ ਗੱਡੀ ਨੂੰ ਇਦਾਂ ਕਰਕੇ ਵੇਖੀਏ ਚਾਹੇ ਅਸੀਂ ਵੀਡੀਓ ਬਣਾਈਏ, ਉਹ ਆਪਣੇ ਜ਼ਿੰਮੇਵਾਰ ਤੁਸੀਂ ਖੁਦ ਹੋ ਸਕਦੇ ਹੋ, ਕਿਉਂਕਿ ਸਾਡੇ ਜਿਹੜੇ ਡਰਾਈਵਰ ਬਹੁਤ ਹੀ ਟੈਲੈਂਟ ਸੀਗੇ, ਬਹੁਤ ਹੀ ਉਹਨਾਂ ਨੇ ਵਧੀਆ ਤਰੀਕੇ ਦੇ ਨਾਲ ਗੱਡੀ ਨੂੰ ਹੈਂਡਲ ਕੀਤਾ, ਮੌਕੇ ਤੇ ਜਿਹੜੀ ਹੱਥ ਨਾਲ ਜਾ ਕੇ ਬ੍ਰੇਕ ਲਾਤੀ। ਸੋ ਇਹੋ ਜੀ ਜਿਹੜੀ ਹਰਕਤ ਤੁਸੀਂ ਨਾ ਕਰਿਓ। ਅਸੀਂ ਸਿਰਫ ਇਹ ਤੁਹਾਨੂੰ ਨੌਲੇਜ ਦੇਣ ਵਾਸਤੇ ਹੀ ਇਹ ਵੀਡੀਓ ਬਣਾਈ ਆ ਵੀ ਅੱਜ ਕੱਲ ਜਿਹੜੀਆਂ ਗੱਡੀਆਂ ਵਾ ਉਹ ਕਿਸ ਤਰ੍ਹਾਂ ਆਪਣੇ ਆਪ ਬਿਨਾਂ ਡਰਾਈਵਰ ਤੋਂ ਚੱਲਦੀਆਂ ਨੇ। ਬਾਕੀ ਦੁਬਾਰਾ ਫੇਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹੋ ਜਿਹੀ ਵੀਡੀਓ ਦੇਖਿਆ ਨਾ ਕਰੋ, ਸਕਿਪ ਕਰ ਦਿਆ ਕਰੋ। ਇੱਕ ਖਾਸ ਕਰਕੇ ਇਹੋ ਜਿਹੀ ਵੀਡੀਓ ਜਿਹੜੀਆਂ ਸ਼ਾਰਟ ਆਉਂਦੀਆਂ, ਮੈਂ ਤਾਂ ਜਿੱਦਾਂ ਕਰਦੀ ਉਹ ਵੀ ਤੁਹਾਨੂੰ ਦੱਸਦੇ ਆ ਵੀ ਵੀਡੀਓ ਉਹਨਾਂ ਨੇ ਬਣਾਈ ਹੁੰਦੀ, ਅੱਗੇ ਲਿਖਿਆ ਹੁੰਦਾ ਵਾ ਜੇ ਵੀਡੀਓ ਨੂੰ ਲਾਈਕ ਨਹੀਂ ਕਰੋਗੇ ਤੁਹਾਡੀ ਮਾਂ ਮਰ ਜਾਊਗੀ, ਤੁਹਾਡੀ ਐ ਹੋ ਜਾਊਗੀ, ਤੁਹਾਨੂੰ ਕਸਮ ਆ। ਉਹਨੂੰ ਮੈਂ ਜ਼ਰੂਰੀ ਡਿਸਲਾਈਕ ਕਰਦੀ ਹੁੰਦੀ, ਲਾਈਕ ਮੈਂ ਕਿਸੇ ਨੂੰ ਕਰਾਂ ਨਾ ਕਰਾਂ, ਪਰ ਉਸ ਵੀਡੀਓ ਨੂੰ ਡਿਸਲਾਈਕ ਜ਼ਰੂਰ ਕਰਦੀ ਹੁੰਦੀ ਆ ਵੀ ਤੁਹਾਡਾ ਮਾਵਾਂ ਦਾ ਇਹਦੇ ਵਿੱਚ ਕੀ ਦੋਸ਼। ਜੇ ਆਪਾਂ ਇਦਾਂ ਮਾਵਾਂ ਦੀ ਕਸਮ ਪਾ ਕੇ ਚਾਹੇ ਆਪਾਂ ਕਹੀਏ ਵੀ ਸ਼ਾਮ ਤੱਕ ਤੈਨੂੰ ਆਹ ਖੁਸ਼ਖਬਰੀ ਮਿਲੂ, ਪੰਜਾਂ ਮਿੰਟਾਂ ਤੱਕ ਆਹ ਖੁਸ਼ਖਬਰੀ ਮਿਲੂ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੁਸੀਂ ਸਾਫ਼ ਸੁਥਰੀਆਂ ਵਧੀਆ ਵੀਡੀਓ ਵੇਖਿਆ ਕਰੋ ਜਿਹਤੋਂ ਤੁਹਾਨੂੰ ਨੌਲੇਜ ਮਿਲਦੀ ਹੈ, ਇਹੋ ਜਿਹੀ ਵੀਡੀਓ ਜਿਹੜੀ ਉਹ ਸਕਿਪ ਕਰ ਦਿਆ ਕਰੋ। ਬਾਕੀ ਇਹ ਗੱਡੀ ਜਿਹੜੀ ਉਹ ਸਾਡੀ ਨਹੀਂ ਹੈ, ਗੱਡੀ ਸਾਡੇ ਕਸਟਮਰ ਦੀ ਹੈ। ਇਹਦੀ ਜੇ ਆਪਾਂ ਫੁੱਲ ਜਿਹੜਾ ਕੈਂਪਰ ਵੈਨ ਪੂਰਾ ਬਣਾਇਆ ਹੋਇਆ ਛੋਟੀ ਗੱਡੀ ਦੇ ਵਿੱਚ ਵਿਦ ਵਾਸ਼ਰੂਮ, ਇਹਦੇ ਵਿੱਚ ਆਪਾਂ ਬੈੱਡਰੂਮ, ਕਿਚਨ ਸਾਰਾ ਆਪਾਂ ਇਹਦੇ ਸੈਟਅਪ ਤਿਆਰ ਕੀਤਾ ਵਾ। ਇਹਦੀ ਜੇ ਫੁੱਲ ਤੁਸੀਂ ਵੀਡੀਓ ਵੇਖਣੀ ਹੈ ਤਾਂ ਸਾਡੇ ਚੈਨਲ ਤੇ ਫੁੱਲ ਵੀਡੀਓ ਜਾ ਕੇ ਵੇਖ ਸਕਦੇ ਹੋ। ਤੇ ਇਹਨੂੰ ਜੇ ਬਣਵਾਉਣਾ ਵਾ ਤਾਂ ਤੁਸੀਂ ਪੰਜਾਬ ਕਾਰਾਵੈਨ ਬਿਲਡਰ ਦੇ ਉੱਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਰੀਆਂ ਗੱਡੀ ਦੇ ਨਾਲ ਸੰਬੰਧਿਤ ਹੀ ਉਹਦੇ ਤੇ ਆਪਾਂ ਵੀਡੀਓ ਪਾਈਆਂ ਹੋਈਆਂ, ਸਾਰੀਆਂ ਗੱਡੀਆਂ ਆਪਾਂ ਉੱਤੇ ਤਿਆਰ ਕੀਤੀਆਂ, ਉਹਦੇ ਵਿੱਚ ਨੰਬਰ ਵੀ ਦਿੱਤਾ ਗਿਆ ਗੱਡੀ ਵਾਲਾ, ਉਹ ਤੇ ਤੁਸੀਂ ਫੋਨ ਕਰਕੇ ਗੱਡੀ ਦੀ ਕੋਈ ਵੀ ਗੱਲਬਾਤ ਕਰਨੀ ਆ ਜਾਂ ਕੋਈ ਆਪਣਾ ਆਰਡਰ ਦੇਣਾ ਤੇ ਤੁਸੀਂ ਉੱਤੇ ਦੇਣਾ ਵਾ। ਇਹਦੇ ਵਿੱਚ ਵੀਡੀਓ ਦੇ ਵਿੱਚ ਸਿਰਫ ਆਪਾਂ ਅਚਾਰ, ਪੰਜੀਰੀਆਂ, ਪਾਪੜ, ਵੜੀਆਂ ਵਾਲਾ ਨੰਬਰ ਪਾਇਆ। ਸੋ ਹੱਥ ਜੋੜ ਕੇ ਬੇਨਤੀ ਹੈ, ਇਹ ਨਹੀਂ ਵੀ ਇੱਧਰ ਅਚਾਰ ਦਾ ਰੇਟ ਪੁੱਛਿਆ ਕਰੋ ਮੈਨੂੰ, ਗੱਡੀ ਦਾ ਰੇਟ ਨਾ ਪੁੱਛਿਆ ਕਰੋ। ਆਪਾਂ ਸਿਰਫ ਵੀਡੀਓ ਬਣਾਉਣ ਵਾਲੇ ਆ, ਗੱਡੀ ਦੀ ਜਿਹੜੀ ਨੌਲੇਜ ਲੈਣੀ ਆ, ਗੱਡੀ ਦੀ ਕੋਈ ਵੀ ਗੱਲਬਾਤ ਕਰਨੀ ਆ, ਕੋਈ ਆਰਡਰ ਦੇਣਾ ਵਾ, ਕਿੰਨੇ ਦੀ ਆ, ਕਿਸ ਤਰ੍ਹਾਂ ਵਾ, ਕੀ ਕੀ ਹੋ ਸਕਦਾ, ਕਿਹੜੀ ਗੱਡੀ ਤਿਆਰ ਹੋ ਸਕਦੀ, ਇਹ ਸਾਰੀ ਗੱਲਬਾਤ ਕਰਨ ਵਾਸਤੇ ਤੁਸੀਂ ਇਹ ਜਿਹੜੀ ਪੰਜਾਬ ਕਾਰਾਵੈਨ ਚੈਨਲ ਆ, ਸਾਡਾ YouTube channel ਆ, ਉਹ 'ਤੇ ਨੰਬਰ ਦਿੱਤਾ ਹੁੰਦਾ, ਉਹ ਤੇ ਤੁਸੀਂ ਜਾ ਕੇ ਗੱਲਬਾਤ ਕਰ ਸਕਦੇ ਹੋ। ਸੋ ਇਹ ਜਿਹੜੀ ਛੋਟੀ ਜੀ ਵੀਡੀਓ, ਇਹਨੂੰ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਕਿ ਹੋਰ ਲੋਕਾਂ ਤੱਕ ਇਹ ਨੌਲੇਜ ਪਹੁੰਚ ਸਕੇ। ਜਿਹੜੇ ਮੇਰੇ ਵਰਗੇ ਪਾਗਲ ਬਣ ਰਹੇ ਆ ਨਾ, ਹੋ ਭੂਤ ਆ ਗਿਆ ਇੱਥੇ, ਹੋ ਆਪਣੇ ਆਪ ਗੱਡੀ ਚੱਲਦੀ ਆ, ਇਹ ਉਹਨਾਂ ਨੂੰ ਇਹ ਵੀਡੀਓ ਦੇਖ ਕੇ ਨੌਲੇਜ ਮਿਲ ਸਕੇ ਵੀ ਇਹੋ ਜੀ ਕੋਈ ਗੱਲਬਾਤ ਨਹੀਂ ਹੁੰਦੀ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ, ਮਿਲਦੇ ਇੱਕ ਨਵੇਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੇ ਹੁਣ ਦੇਖੋ ਗੱਡੀ ਮੈਂ ਚਲਾ ਰਹੀ ਆ, ਇਹ ਆਪਣੇ ਆਪ ਹੀ ਚੱਲਦੀ, ਤੁਹਾਨੂੰ ਵਿਖਾਵਾਂਗੇ ਵੀ ਬਿਨਾਂ ਡਰਾਈਵਰ ਤੋਂ ਕਿਵੇਂ ਗੱਡੀ ਚੱਲਦੀ ਹੈ।
ਤੇ ਇਹ ਦੇਖੋ ਜੀ, ਗੱਡੀ ਆਪਣੇ ਆਪ ਵੀ ਚੱਲੂਗੀ। ਹੁਣ ਤਾਂ ਫਿਲਹਾਲ ਮੈਂ ਚਲਾ ਰਹੀ ਹਾਂ ਤੇ ਗੱਡੀ ਕਿਵੇਂ ਆਪਣੇ ਆਪ ਖਾਲੀ ਬਿਨਾਂ ਡਰਾਈਵਰ ਤੋਂ ਚੱਲੂਗੀ, ਉਹ ਵੀ ਆਪਾਂ ਤੁਹਾਨੂੰ ਵਿਖਾਵਾਂਗੇ। ਫਿਲਹਾਲ ਆਪਾਂ ਇਹਦੇ ਵਿੱਚ ਬੈਠੇ ਆ, ਮੈਂ ਚਲਾ ਰਹੀ ਹਾਂ ਗੱਡੀ ਤੇ ਤੁਸੀਂ ਦੇਖ ਸਕਦੇ ਹੋ ਵੀ ਚੜ੍ਹਾਈ ਵੀ ਸਾਹਮਣੇ ਹੈ। ਚੜ੍ਹਾਈ ਆਪਣੇ ਆਪ ਚੜੂਗੀ ਵੀ ਤੇ ਆਪਣੇ ਆਪ ਇਹ ਚੜ੍ਹਾਈ ਜਿਹੜੀ ਉਤਰੂਗੀ ਵੀ। ਗੱਡੀ ਚਲਾਉਣ ਦਾ ਤੇ ਆਪਣਾ ਹੀ ਨਜ਼ਾਰਾ ਵਾ, ਪਰ ਲੋਕ ਕਹਿ ਦਿੰਦੇ ਬਿਨਾਂ ਡਰਾਈਵਰ ਤੋਂ ਗੱਡੀ ਚੱਲਦੀ ਹੈ ਜੀ, ਪਰ ਬਿਨਾਂ ਡਰਾਈਵਰ ਤੋਂ ਕੋਈ ਗੱਡੀ ਨਹੀਂ ਚੱਲਦੀ ਜੀ। ਅੱਜ ਕੱਲ ਕੋਈ ਵੀ ਕੰਮ ਆ ਜਿਹੜਾ, ਉਹ 'ਚ ਟੈਕਨੋਲੋਜੀ ਜਿਹੜੀ ਵਧੀ ਹੋਈ ਆ ਅੱਜ ਕੱਲ, ਉਹਦਾ ਹੀ ਸਾਰਾ ਹੱਥ ਆ, ਸਾਇੰਸ ਦਾ ਹੀ ਸਾਰਾ ਹੱਥ ਆ। ਕੋਈ ਵੀ ਗੱਡੀ, ਕੋਈ ਵੀ ਸਕੂਟੀ ਆਪਣੇ ਆਪ ਨਹੀਂ ਚੱਲਦੀ ਜੇ। ਇਹ ਆਪਾਂ ਤੁਹਾਨੂੰ ਸਾਰਾ ਅੱਗੇ ਵੀਡੀਓ 'ਚ ਦਿਖਾਵਾਂਗੇ। ਬਾਕੀ ਤੁਸੀਂ ਇਹੋ ਜਿਹੇ ਵਹਿਮਾਂ 'ਚ ਨਾ ਪਿਆ ਕਰੋ ਵੀ ਭੂਤ ਆ ਗਿਆ ਜੀ, ਆਹ ਹੋ ਗਿਆ, ਜੇ ਹੋ ਗਿਆ। ਇਹੋ ਜਿਹਾ ਕੁਝ ਨਹੀਂ ਹੁੰਦਾ। ਇਸ ਦੁਨੀਆ ਤੇ ਹੈਗਾ ਸਾਰਾ ਕੁਝ ਹੀ ਆ, ਪਰ ਜਿਹੜਾ ਲੋਕੀ ਫੈਲਾਉਂਦੇ ਨੇ ਵੀ ਆਹ ਚੀਜ਼ ਆ, ਉਹ ਚੀਜ਼, ਉਹੋ ਜਿਹਾ ਇਹੋ ਜਿਹਾ ਕੁਝ ਨਹੀਂ ਹੁੰਦਾ। ਇਹ ਤੁਸੀਂ ਦੇਖਿਓ ਵੀਡੀਓ ਦੇ ਵਿੱਚ ਸਾਰਾ ਕੁਝ, ਤੁਹਾਨੂੰ ਅੱਜ ਆਪਾਂ ਸੱਚਾਈ ਜਿਹੜੀ ਵਿਖਾਵਾਂਗੇ।